ਦੇਖੋ ਜ਼ੋਰ ਮਾਰਦਾ ਹੋਇਆ ਛੱਤੀ ਤੀਹ। ਟਾਇਰ ਦੇਖੋ ਮੂਹਰਲੇ।
ਆ ਲੈ, ਇੱਥੇ ਦੂਜਾ ਟੋਪਤਾ ਕੱਢਣਾ ਪੈ ਗਿਆ। ਗਲਤੀ ਕਰ ਗਿਆ ਬਾਈ, ਜੇ ਨਾ ਪਾਉਂਦਾ ਨਾ ਗੇਅਰ ਹੁਣ ਨੂੰ ਕਿੱਥੇ ਹੋਣਾ ਸੀ। ਵੇਖੋ ਚੋਪਰ ਜਾਂਦਾ ਕਹਿੰਦੇ, ਟਾਈਮ ਬਾਹਲਾ ਲੈ ਲਏਗਾ। ਗੇਅਰ ਨਹੀਂ ਬਦਲਦਾ ਪਿਆ, ਨਾ ਹੀ ਉਹ ਗੇਅਰ ਲੈ ਰਿਹਾ ਰਾਈਟ। ਇਹ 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 ਹੁਣ ਬਦਲੇਗਾ, ਕੋਸ਼ਿਸ਼ ਰਵੇਗੀ ਮੈਨੂੰ ਲੱਗਦਾ। ਸਹੀ ਜਾਈ ਜਾਂਦਾ। ਇਹ ਆਓ ਚੱਕ, ਹੁਣ ਜਾਏਗਾ, ਜਾਂਦਾ ਬਾਕੀਆਂ ਪਾਉਂਦਾ। ਇਹ ਇਹ ਟਾਇਰ ਅਗਲੇ ਲਈ ਬੈਠੇ ਨੇ ਉਹਨੂੰ, ਫਿਰ ਪਹਿਲਾਂ ਕਰਤਾ। ਦੇਖਦੇ ਆ ਦੂਜੀ ਸਾਈਡ ਉੱਥੇ ਜਾ ਕੇ ਪੈਣਾ ਇਹਦਾ ਦੂਜਾ ਗੇਅਰ। ਹੁਣ ਉਧਰ ਕੀ ਪਰਫਾਰਮੈਂਸ ਵਿਖਾਉਂਦਾ ਦੂਸਰੀ ਸਾਈਡ, ਦੂਸਰੇ ਗੇੜੇ 'ਚ ਦੂਜਾ ਗੇਅਰ ਪਵੇਗਾ। ਤੇ ਟਾਈਮ ਇਹ ਦੋ ਮਿੰਟ ਖਾ ਗਿਆ ਤੇ ਚਾਰਾਂ ਮਿੰਟਾਂ 'ਚ ਜਾਏਗਾ ਮੈਨੂੰ ਲੱਗਦਾ ਏ। ਇਹ ਸ਼ਾਇਦ ਹੀ ਇਹਦਾ ਨੰਬਰ ਪਵੇ ਸ਼ਾਇਦ ਹੀ, ਕਿਉਂਕਿ ਇੱਕ ਗਲਤੀ ਇਹਦੀ ਉੱਥੇ ਰਹਿ ਗਈ ਵੀ ਪਹਿਲਾਂ ਸਟਾਰਟਿੰਗ 'ਚ ਹੀ ਦੂਜਾ ਗੇਅਰ ਮਾਰਤਾ ਇਹਨੇ ਸਟਾਰਟਿੰਗ 'ਚ ਹੀ।
ਕਾਲੇ ਬਾਈ ਦਾ ਜਿਹੜਾ ਧੰਨਵਾਦ ਕਰਦੇ ਆ, ਜਿਹੜਾ ਵੱਡਾ ਬਾਈ ਜਿਹੜਾ ਆਪਣਾ ਹੁਕਮ ਮਿਲਦਾ ਹੈ ਨਾਲ ਪਾਰਟੀ ਦਾ। ਹਾਂ, ਕਾਲੇ ਦਾ ਧੰਨਵਾਦ
ਜਿਹੜੇ ਉਹ ਅਗਲੇ ਟਾਇਰ ਆ ਉਹ ਬਹੁਤ ਰੇਸ ਲਾਉਂਦੇ ਪਏ ਨੇ, ਵੇਖੋ।
ਅਗਲਾ ਟਰੈਕਟਰ ਬਾਈ ਆਵੇ ਪੈਂਤੀ ਰੁਪਇਆ ਤਿੰਨ ਸੌ ਪੰਜ ਮਾਡਲ ਬਾਈ, ਹੈਗਾ ਟਰੈਕਟਰ ਪਿੱਛੇ
ਇਹ
ਤਿੰਨ ਸੌ ਪੰਜ ਮਾਡਲ ਤਿਆਰ ਬਾਈ ਤਿਆਰ।
ਆ ਚੱਕ, ਹੁਣ ਦੇਤਾ ਗੇਅਰ। ਤਿੰਨ ਮਿੰਟ ਚ ਗਿਆ ਜਲਾ ਟਰੈਕਟਰ ਜੇ।
ਅਜੇ ਤਾਂ ਕੰਮ ਲਵੇ ਹੋਇਆ ਵੈ, ਖਿੱਚ ਲਾ ਖਿੱਚ ਲਾ ਹੈ ਜਿਹੜੀ ਹੋਈ ਪਈ ਹੈ।
ਇਹ
ਆਓ ਸਾਹਮਣੇ ਕਹਿੰਦੇ ਕਰਦਾ ਕਮਾਲ।
ਜਾਂਦਾ ਤਾਂ ਹੈਗਾ, ਪਰ ਟਾਈਮ ਬਹੁਤ ਖਾ ਗਿਆ ਟਰੈਕਟਰ। ਦੋ ਗੇੜੇ ਤਾਂ ਲਾਤੇ ਬੰਦੇ ਨੇ।
ਪਰ ਸਾਹਮਣੇ ਕਹਿੰਦੇ ਬੱਲੇ ਬੱਲੇ ਹੋ ਰਹੀ ਹੈ।
ਕੰਮ ਕਹਿੰਦੇ ਜੇ ਨਵਾਂ ਹੋਇਆ।
ਉਹ ਬੱਲੇ ਬੱਲੇ ਕਹਿੰਦੇ ਮੇਰੇ ਮਿੱਤਰੋ, ਉਹ ਬੱਲਾ ਕਹਿੰਦੇ ਟਿਕਾਣੇ ਲੱਗੀਆਂ ਪਈਆਂ।
ਆ ਚੱਕ,
ਕੱਟ ਦੇ ਪਰਾਂ ਹੋ ਜਾਏ, ਇੱਥੇ ਟਰੈਕਟਰ ਲੰਘੂਗਾ।
ਉਹ ਚੱਕ ਇੱਕ ਹੋਰ ਵੱਡਾ ਠੋਕਿਆ।
ਆ ਯਾਰ ਇਕੱਠ ਨਾ ਕਰਿਆ ਕਰੋ, ਜਿੱਦਾਂ ਟਰੈਕਟਰ ਆਉਂਦਾ ਉਹਦੇ ਨਾਲ ਨਾ ਭੱਜਿਆ ਕਰੋ ਯਾਰ।
ਹੁਣ ਇੱਥੇ ਐਗਜ਼ਿਟ ਹੋਣੀ ਹੈ ਤੇ ਉਹ ਜਾਂਦਾ ਪਿਆ।
ਤੁਹਾਨੂੰ ਪਤਾ ਮੇਰੇ ਵੱਡੇ ਵੀਰ ਜਿਹੜਾ ਬਾਹਲਾ ਕੱਟ ਨਾ ਮਾਰੋ, ਅੱਗੇ ਇੱਕ ਟਰੈਕਟਰ ਵਾਲੇ ਹੋਏ ਪਏ ਐ।
ਵੇਨੇ ਕਿੰਨੇ ਟਾਈਮ ਚ ਕੱਢਦਾ ਵੀ। ਹੋਲੈਂਡ ਥ੍ਰੀ ਸਪੀਡ ਸੀ। ਉਹ ਆਉਂਦਾ ਹਜੇ ਮੋੜ ਤੇ ਆ। ਚਾਰ ਮਿੰਟਾਂ 'ਚ ਤਾਂ ਗਿਆ। ਚਾਰ ਮਿੰਟ ਕਿੰਨੇ ਸਕਿੰਟ ਆਉਂਦੇ ਵੇਨੇ ਆ।
ਲਓ ਸਾਹਮਣੇ, ਲਓ ਸਾਹਮਣੇ ਕਹਿੰਦੇ, ਹੈਲੋ,
ਓ ਨਾ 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 ਨਾ, ਟਾਈਮ ਨਾ ਗਾਲ।
ਲਓ ਸਾਹਮਣੇ ਕਹਿੰਦੇ ਬੱਲੇ ਬੱਲੇ ਹੋ ਰਹੀ ਹੈ।
ਇਹ
ਆਓ ਸਾਹਮਣੇ ਕਹਿੰਦੇ ਬੱਲੇ ਬੱਲੇ ਹੁੰਦੀ ਪਈ, ਸਾਹਮਣੇ ਕਹਿੰਦੇ ਕਰਦਾ ਕਮਾਲ।
ਕਰਤਾ ਵਾਰ ਲੈ।
ਆਹ ਕਹਿੰਦੇ ਦੇਖਾਂਗੇ ਚਾਰ ਪੱਚੀ ਨੌ ਤੇ ਜਿਹੜਾ ਟਰੈਕਟਰ ਨਿਊ ਹਾਲੈਂਡ ਆਇਆ ਹੈ, ਚਾਰ ਪੱਚੀ ਨੌ ਤੇ ਜਿਹੜਾ ਟਰੈਕਟਰ ਆਇਆ ਰਿੰਕੂ ਬਈ, ਉਹ ਨੋਟ ਕਰਾ ਦੀ।
ਚਾਰ ਪੱਚੀ, ਚਾਰ ਪੱਚੀ ਕੱਢਿਆ ਟਾਈਮ ਇਹਨੇ। ਨੌ ਸਕਿੰਟ, ਚਾਰ ਮਿੰਟ ਪੱਚੀ ਸਕਿੰਟ ਨੌ ਮਿਲੀ ਸੈਕਿੰਡ, ਚਾਰ ਤੋਂ ਪਲੱਸ ਗਿਆ ਚਲਾ।
ਚਾਰ ਪੱਚੀ ਨੌ ਤੇ ਜਿਹੜਾ ਟਰੈਕਟਰ ਆ ਗਿਆ ਹੈ।
ਆਹ ਕੁਛ ਸੈਕਿੰਡ ਇੱਥੇ ਮਰਵਾ ਗਏ ਸੀ ਬਾਈ ਨੂੰ, ਜਦੋਂ ਦੂਜਾ ਗੇਅਰ ਇੱਥੇ ਹੀ ਠੋਕਤਾ ਸੀ। ਚਲੋ ਦੇਖਦੇ ਹਾਂ ਕੌਣ ਜਿੱਤਦਾ।